ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਕ: ਦਾਦੀ ਮਾਂ, ਫੇਰ ਕੀ ਹੋਇਆ? ਇਸ ਜ਼ੁਲਮ ਦਾ ਕਿਸੇ ਨੇ ਵਿਰੋਧ ਨਹੀਂ ਕੀਤਾ? ਦਾਦੀ ਜੀ: ਬੇਟਾ ਜੀ, ਚਾਰੇ ਪਾਸੇ ਇਸ ਜ਼ੁਲਮ ਨਾਲ ਹਾਹਾਕਾਰ ਮੱਚ ਗਈ ਸੀ। ਹਿੰਦੂ ਲੋਕਾਂ ਨੂੰ ਆਪਣਾ ਧਰਮ ਬੇੜਾ ਡੁੱਬਦਾ ਨਜ਼ਰ ਆ ਰਿਹਾ ਸੀ। ਹਿੰਦੂ ਰਾਜੇ ਨਿਰਬਲ ਤੇ ਕਮਜ਼ੋਰ ਹੋ ਚੁੱਕੇ ਸੀ। ਬਹੁਤ ਸਾਰੇ ਹਿੰਦੂ ਮੁਸਲਮਾਨ ਬਣ ਗਏ ਜਾਂ ਮੌਤ ਦੇ ਘਾਟ ਉਤਾਰ ਦਿੱਤੇ ਗਏ। ਕਸ਼ਮੀਰ ਦੇ ਪੰਡਤਾਂ ਨੇ ਸਾਰੇ ਯਤਨ ਕਰਕੇ ਵੇਖ ਲਏ, ਪਰ ਕਿਸੇ ਪਾਸੇ ਤੋਂ ਕੋਈ ਆਸ ਨਜ਼ਰ ਨਹੀਂ ਆ ਰਹੀ ਸੀ। ਰਾਹੁਲ: ਦਾਦੀ ਮਾਂ, ਫੇਰ ਕੀ ਹੋਇਆ? ਦਾਦੀ ਜੀ: ਪੁੱਤਰ, ਪੰਡਤ ਕਿਰਪਾ ਰਾਮ, ਜਿਨ੍ਹਾਂ ਦੇ ਬਜ਼ੁਰਗ ਬ੍ਰਹਮ ਦਾਸ ਜੀ ਸੀ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਸਿੱਖਿਆ ਲੈ ਕੇ ਸਿੱਖ ਬਣੇ ਸੀ, ਨੇ ਸਾਰੇ ਮੁਖੀ ਪੰਡਤਾਂ ਨੂੰ ਕਿਹਾ, ਇਸ ਜ਼ਾਲਮ ਦੇ ਜ਼ੁਲਮ ਤੋਂ ਬਚਣ ਦੀ ਕੋਈ ਆਸ ਨਹੀਂ। ਥੋੜ੍ਹੇ ਦਿਨਾਂ ਵਿੱਚ ਹੀ ਹਿੰਦੂ ਧਰਮ ਦਾ ਨਾਮੋ-ਨਿਸ਼ਾਨ ਮਿਟ ਜਾਵੇਗਾ। ਸਭ ਦੀਆਂ ਅੱਖਾਂ ਵਿੱਚ ਅੱਥਰੂ ਸਨ। ਆਪਣਾ ਜੀਵਨ ਅਤੇ ਧਰਮ ਤਬਾਹ ਹੁੰਦਾ ਅੱਖਾਂ ਸਾਹਮਣੇ ਨਜ਼ਰ ਆ ਰਿਹਾ ਸੀ। ਮਹਿਕ: ਦਾਦੀ ਮਾਂ, ਫੇਰ ਕੀ ਹੋਇਆ? ਦਾਦੀ ਜੀ: ਕਿਰਪਾ ਰਾਮ ਜੀ ਕਹਿਣ ਲੱਗੇ, ਜੇਕਰ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ 'ਤੇ ਬੈਠੇ ਸ੍ਰੀ ਗੁਰੂ ਤੇਗ਼ ਬਹਾਦਰ ਜੀ ਕੋਲ ਫਰਿਆਦ ਕਰੀਏ ਤਾਂ ਸਾਡਾ ਧਰਮ ਬਚ ਸਕਦਾ ਹੈ। ਇਹ ਗੱਲ ਸੁਣ ਕੇ ਸਭ ਦੇ ਮਨਾਂ ਵਿੱਚ ਇੱਕ ਆਸ ਪੈਦਾ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।